ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ barkat ਵੀਡੀਓ ਬਾਰੇ। ਸੋ ਵਿੱਕੀ ਤੇ ਉਸਦੀ ਮੰਮੀ ਬਹੁਤ ਹੀ ਚਲਾਕੀਆਂ ਦੇ ਨਾਲ ਪ੍ਰੀਤ ਦੀ ਮੰਮੀ ਨੂੰ ਪਿੱਛੇ ਲਾ ਹੀ ਲੈਂਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਪ੍ਰੀਤ ਦੀ ਮੰਮੀ ਸਾਡੇ ਪਿੱਛੇ ਲੱਗਦੀ ਆ ਤੇ ਉਹਨੂੰ ਕਿਵੇਂ ਪਿੱਛੇ ਲਾਉਣਾ ਹੈ, ਇਹ ਤਾਂ ਵਿੱਕੀ ਨੂੰ ਚੰਗੀ ਤਰ੍ਹਾਂ ਆਉਂਦਾ ਹੈ। ਸੋ ਹੁਣ ਕੀ ਫੈਸਲਾ ਹੁੰਦਾ ਹੈ, ਆਪਾਂ ਤੁਹਾਡੇ ਨਾਲ ਕਰਦੇ ਹਾਂ ਇਸ ਵੀਡੀਓ ਵਿੱਚ ਗੱਲ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਉਧਰ ਤਾਂ ਵਿੱਕੀ ਨੇ ਫੋਨ ਲਾ ਕੇ ਸੋਚ ਲਿਆ ਹੈ ਕਿ ਸ਼ਾਇਦ ਹੁਣ ਗੱਲ ਨੂੰ ਸਾਰੀ ਗੱਲ ਨੂੰ ਪ੍ਰੀਤ ਦੀ ਮੰਮੀ ਸੰਭਾਲ ਲਵੇਗੀ, ਪਰ ਉਸਨੂੰ ਟੈਨਸ਼ਨ ਵੀ ਲੱਗੀ ਹੁੰਦੀ ਆ ਕਿ ਉਹਨਾਂ ਦੇ ਘਰੋਂ ਕੋਈ ਆਵਾਜ਼ ਨਹੀਂ ਆ ਰਹੀ, ਉਹ ਕਿਹੜੀ ਖਿਚੜੀ ਪਕਾ ਰਹੇ ਨੇ। ਉਸਨੂੰ ਜ਼ਿਆਦਾ ਟੈਨਸ਼ਨ ਇਹ ਲੱਗੀ ਹੁੰਦੀ ਆ ਵੀ ਉਹਨਾਂ ਦਾ ਪਤਾ ਲੱਗੇ ਉਹ ਕੀ ਕਰਨਾ ਚਾਹ ਰਹੇ ਆ ਤੇ ਪ੍ਰੀਤ ਦੇ ਪੇਕਿਆਂ ਤੱਕ ਗੱਲ ਪਹੁੰਚ ਕੇ ਵੱਡਾ ਖਲਾਰਾ ਨਾ ਪੈ ਜਾਵੇ। ਵਿੱਕੀ ਪੰਗਾ ਤਾਂ ਲੈ ਲੈਂਦਾ ਹੈ, ਪਰ ਹੁਣ ਉਸਨੂੰ ਟੈਨਸ਼ਨ ਆ ਕਿ ਸਾਡੇ ਸਾਰੇ ਭੇਦ ਹੁਣ ਸਾਹਮਣੇ ਖੋਲ੍ਹ ਨਾ ਜਾਣ। ਪਰ ਕਵਲ ਦੇ ਡੈਡੀ ਨੂੰ ਫੋਨ ਆ ਜਾਂਦਾ ਏ ਜਦੋਂ ਪ੍ਰੀਤ ਦੇ ਫੁੱਫੜ ਜੀ ਦਾ, ਤੇ ਉਹ ਸਾਰੀ ਗੱਲ ਦੱਸਣ ਦੀ ਕੋਸ਼ਿਸ਼ ਕਰਦੇ ਆ, ਪਰ ਕਵਲ ਦੇ ਡੈਡੀ ਨੂੰ ਪਹਿਲਾਂ ਹੀ ਗੁੱਸਾ ਚੜ੍ਹਿਆ ਹੁੰਦਾ ਹੈ, ਜਿਸ ਕਰਕੇ ਉਹ ਗੱਲ ਨੂੰ ਚੰਗੀ ਤਰ੍ਹਾਂ ਨਹੀਂ ਕਰ ਪਾਉਂਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹਨਾਂ ਦਾ ਤੇ ਰੋਜ਼ ਦਾ ਕੰਮ ਹੈ ਤੇ ਕਲੇਸ਼ ਪਿਆ ਹੀ ਰਹਿੰਦਾ ਹੈ। ਤੇ ਉਹਨਾਂ ਵਿੱਕੀ ਤੇ ਤਾਂ ਉਹਨਾਂ ਨੂੰ ਪਹਿਲਾਂ ਹੀ ਖਿਝ ਚੜ੍ਹੀ ਹੋਈ ਸੀ ਤੇ ਉਹ ਕਵਲ ਨਾਲ ਹੀ ਖਿਝਣ ਲੱਗ ਪੈਂਦੇ ਨੇ। ਘਰ ਆ ਕੇ ਉਸਦੀ ਮੰਮੀ ਉਸ ਤੋਂ ਵੀ ਵੱਧ ਅੱਗ ਬਬੂਲਾ ਹੋਈ ਹੁੰਦੀ ਆ। ਉਸਨੂੰ ਪ ਸਾਰੀਆਂ ਗੱਲਾਂ ਜੋ ਵੀ ਵਿੱਕੀ ਤੇ ਉਸਦੀ ਮੰਮੀ ਨੇ ਦੱਸੀਆਂ ਹੁੰਦੀਆਂ ਨੇ, ਉਸ ਕਰਕੇ ਉਹਨਾਂ ਨੂੰ ਬੜਾ ਗੁੱਸਾ ਚੜ੍ਹਿਆ ਹੁੰਦਾ ਏ ਤੇ ਉਹ ਪ੍ਰੀਤ ਦਾ ਕਸੂਰ ਕੱਢ ਰਹੇ ਹੁੰਦੇ ਨੇ ਕਿ ਸਾਡੀ ਕੁੜੀ ਹੀ ਲੋਕਾਂ ਦੇ ਪਿੱਛੇ ਲੱਗ ਰਹੀ ਆ। ਤੇ ਉੱਧਰ ਕਵਲ ਭਾਜੀ ਤੇ ਨੂੰ ਸਾਰੀ ਸਮਝ ਆ ਜਾਂਦੀ ਆ ਗੱਲ ਦੀ ਕਿ ਇਹ ਮੈਟਰ ਕੀ ਹੈਗਾ ਏ, ਪਰ ਉਹ ਚਾਹੁੰਦੇ ਆ ਕਿ ਇੱਕ ਵਾਰ ਦੋਵਾਂ ਧਿਰਾਂ ਦੀ ਚੰਗੀ ਤਰ੍ਹਾਂ ਗੱਲ ਸੁਣੀ ਜਾਵੇ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਉੱਥੇ ਜਾ ਕੇ ਹੋਵੇ। ਉੱਧਰੋਂ ਉਹ ਤਿਆਰ ਹੋ ਰਹੇ ਹੁੰਦੇ ਨੇ ਤੇ ਦੂਜੀ ਸਾਈਡ ਤੋਂ ਪ੍ਰੀਤ ਤੇ ਉਸਦੇ ਭੂਆ ਫੁੱਫੜ ਆ ਜਾਂਦੇ ਨੇ ਤੇ ਉਹ ਪ੍ਰੀਤ ਨੂੰ ਲੈ ਕੇ ਉੱਥੇ ਤਾਂ ਪਹੁੰਚਦੇ ਨੇ ਕਿ ਗੱਲ ਨੂੰ ਕਲੀਅਰ ਕਰ ਸਕੀਏ। ਤੇ ਉੱਧਰ ਕਵਲ ਤੇ ਉਸਦੇ ਡੈਡੀ ਤੇ ਉਸਦੀ ਮੰਮੀ ਦੇਖ ਕੇ ਹੈਰਾਨ ਹੋ ਜਾਂਦੇ ਨੇ ਉਹਨਾਂ ਨੂੰ ਕਿ ਅਸੀਂ ਤਾਂ ਅਜੇ ਜਾਣ ਦੀ ਤਿਆਰੀ ਹੀ ਕਰ ਰਹੇ ਸੀ, ਇਹ ਇੰਨੀ ਜਲਦੀ ਆ ਗਏ, ਕੋਈ ਵੱਡੀ ਹੀ ਗੱਲ ਹੋਈ ਹੋਵੇਗੀ। ਸੋ ਜਦ ਪ੍ਰੀਤ, ਉਹਦੇ ਫੁੱਫੜ ਜੀ ਤੇ ਭੂਆ ਜੀ ਗੱਲਾਂ ਦੱਸਣ ਦੀਆਂ ਕੋਸ਼ਿਸ਼ ਕਰਦੇ ਨੇ ਤੇ ਉੱਧਰ ਪ੍ਰੀਤ ਦੀ ਮੰਮੀ ਨੂੰ ਅੱਗ ਲੱਗ ਜਾਂਦੀ ਆ ਤੇ ਉਹਨਾਂ ਨੂੰ ਖਰੀਆਂ ਖੋਟੀਆਂ ਸੁਣਾਉਣੀਆਂ ਸ਼ੁਰੂ ਕਰ ਦਿੰਦੇ ਨੇ। ਤੇ ਉੱਥੇ ਫਿਰ ਕਵਲ ਦੇ ਡੈਡੀ ਨੂੰ ਬਹੁਤ ਜ਼ਿਆਦਾ ਗੁੱਸਾ ਚੜ੍ਹਦਾ ਪ੍ਰੀਤ ਦੀ ਮੰਮੀ ਤੇ, ਤੇ ਉਹ ਇਹ ਕਹਿੰਦੇ ਆ ਕਿ ਜੇਕਰ ਹੁਣ ਬੋਲਣ ਦੀ ਕੋਈ ਕੋਸ਼ਿਸ਼ ਵੀ ਕੀਤੀ ਤਾਂ ਫਿਰ ਮੇਰੇ ਤੋਂ ਬੁਰਾ ਕੋਈ ਵੀ ਨਹੀਂ ਹੋਵੇਗਾ ਤੇ ਮੈਂ ਸਾਰੀ ਗੱਲ ਇਹਨਾਂ ਦੀ ਹੀ ਸੁਣਨੀ ਆ। ਇਸ ਕਰਕੇ ਉਹ ਉਹਨਾਂ ਦੀ ਗੱਲ ਨੂੰ ਧਿਆਨ ਨਾਲ ਸੁਣਦੇ ਨੇ ਤੇ ਫਿਰ ਕਿਸੇ ਨਿਤਾਰੇ ਤੇ ਪਹੁੰਚਦੇ ਨੇ। ਤੇ ਫਿਰ ਵੀ ਪ੍ਰੀਤ ਦੀ ਮੰਮੀ ਨੂੰ ਵਿਸ਼ਵਾਸ ਨਹੀਂ ਆਉਂਦਾ। ਉਹ ਕਹਿੰਦੀ ਆ ਕਿ ਇਹ ਸਾਰਾ ਕੁਛ ਪ੍ਰੀਤ ਨੂੰ ਸਿਖਾ ਕੇ ਲਿਆਏ ਨੇ ਤੇ ਆਪਾਂ ਵਿੱਕੀ ਤੇ ਉਸਦੀ ਮੰਮੀ ਦੀਆਂ ਮੈਂ ਗੱਲਾਂ ਸੁਣੀਆਂ ਨੇ, ਉਹ ਸੱਚ ਬੋਲ ਰਹੇ ਨੇ ਤੇ ਮੈਂ ਉਹਨਾਂ ਦੀਆਂ ਗੱਲਾਂ ਤੇ ਵਿਸ਼ਵਾਸ ਕਰਾਂਗੀ। ਇਹ ਸਾਰਾ ਕੁਛ ਪ੍ਰੀਤ ਨੂੰ ਪੱਟੀ ਪੜ੍ਹਾ ਕੇ ਹੀ ਪਿੱਛੋਂ ਲਿਆਏ ਹੋਏ ਨੇ। ਸੋ ਇਹ ਸਾਰਾ ਕੁਛ ਪ੍ਰੀਤ ਦੀ ਮੰਮੀ ਕਹਿ ਦਿੰਦੀ ਆ। ਸੋ ਦੇਖਦੇ ਆ ਹੁਣ ਅੱਗੇ ਕੀ ਹੁੰਦਾ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।